ਕੇਂਦਰ ਸਰਕਾਰ ਵੱਲੋਂ ਜਿਹੜਾ budget ਆਉਣ ਜਾ ਰਿਹਾ ਤੇ ਸਾਡੇ ਨਾਲ ਕੁਝ ਜਿਹੜੇ ਸਨਅਤਕਾਰ ਨੇ, ਉਹਨਾਂ ਜਾਣਨ ਦੀ ਕੋਸ਼ਿਸ਼ ਕਰਾਂਗੇ ਕਿ ਆਖਿਰ ਉਹਨਾਂ ਨੂੰ ਜਿਹੜੀ ਮੋਦੀ ਸਰਕਾਰ ਦੇ ਆਖਰੀ budget ਆ ਰਿਹਾ, ਉਹਨਾਂ ਨੂੰ ਕੀ ਉਮੀਦ ਹੈ। ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਸਰ। ਦੇਖੋ,
ਕੀ ਕਹਿਣਾ ਚਾਹੋਗੇ ਜੀ, ਆਖਰੀ budget ਆ ਰਿਹਾ ਮੋਦੀ ਸਾਹਿਬ ਦਾ?
ਦੇਖੋ, ਉਮੀਦ ਬਹੁਤ ਹੈ ਕਿਉਂਕਿ ਬਹੁਤ ਸਾਰੀਆਂ ਚੀਜ਼ਾਂ ਰਹਿ ਗਈਆਂ ਨੇ ਜਿਹੜੀਆਂ ਕਿ ਪੂਰੀਆਂ ਹੋਣੀਆਂ ਜ਼ਰੂਰੀ ਸੀ। ਸਾਡੀ ਜਿਹੜੀ ਸਭ ਤੋਂ ਪੁਰਾਣੀ ਮੰਗ ਹੈ, ਉਹ ਹੈ social security to the EMPLOYER। ਤੁਸੀਂ ਅੱਜ ਪਿੱਛੇ ਕੋਵਿਡ ਦੇ ਵਿੱਚ 14,000 ਫੈਕਟਰੀਆਂ Punjab 'ਚ ਬੰਦ ਹੋ ਗਈਆਂ। ਉਹਨਾਂ ਦੇ EMPLOYER ਜਿਹੜੇ ਨੇ, ਉਹ ਸੜਕਾਂ ਤੇ ਰੁਲ ਗਏ। ਸਾਰੀ ਉਮਰ ਟੈਕਸ ਦਿੰਦੇ ਰਹੇ, ਸਾਰੀ ਉਮਰ GST ਦਿੱਤਾ ਉਹਨਾਂ ਨੇ, ਇਨਕਮ ਟੈਕਸ ਦਿੱਤਾ, ਲੇਕਿਨ ਫਿਰ ਵੀ ਉਹਨਾਂ ਦਾ ਕੁਝ ਨਹੀਂ ਬਣਿਆ। ਇਸ ਕਰਕੇ ਜਿਹੜੀ ਸਾਡੀ ਸਭ ਤੋਂ ਪੁਰਾਣੀ ਮੰਗ ਸੀ ਕਿ EMPLOYER ਜਿਹੜਾ ਹੈ, ਜਿਹੜਾ ਕਾਰੋਬਾਰੀ ਹੈ, ਉਹਦੀ ਵੀ ਸੋਸ਼ਲ ਸਿਕਿਉਰਿਟੀ ਸਰਕਾਰ ਕਰੇ। ਦੂਸਰਾ ਇਹ ਹੈ ਕਿ ਇਨਕਮ ਟੈਕਸ ਦੀ ਲਿਮਟ, ਮਹਿੰਗਾਈ ਬਹੁਤ ਵਧੀ ਹੋਈ ਹੈ, ਇਨਕਮ ਟੈਕਸ ਦੀ ਲਿਮਟ ਹੈ ਜਿਹੜੀ, ਉਹਨੂੰ ਦੇਖਣ ਦੀ ਜ਼ਰੂਰਤ ਹੈ। ਇੰਪੋਰਟਸ ਜਿਹੜੀਆਂ ਇੰਡੀਆ ਦੀਆਂ 55 ਲੱਖ ਕਰੋੜ ਕ੍ਰਾਸ ਕਰ ਚੁੱਕੀਆਂ, ਇੰਪੋਰਟਸ ਦੇ ਉੱਪਰ ਜਿਹੜਾ ਰਿਸਟ੍ਰਿਕਸ਼ਨ ਜ਼ਰੂਰੀ ਹੈ ਔਰ ਐਕਸਪੋਰਟ ਨੂੰ ਵਧਾਉਣ ਵਾਸਤੇ, ਕਿਉਂਕਿ WTO ਦੇ ਕਈ ਨੋਰਮਸ ਇੱਦਾਂ ਦੇ ਨੇ ਜਿਹੜੇ ਕਿ ਸਾਨੂੰ ਖਰਾਬ ਕਰ ਰਹੇ, ਜਿੱਦਾਂ ਬੰਗਲਾਦੇਸ਼ ਨੂੰ ਬੈਨੀਫਿਟ ਹੈ, ਪਾਕਿਸਤਾਨ ਨੂੰ ਬੈਨੀਫਿਟ ਹੈ। ਇਸ ਕਰਕੇ ਅਸੀਂ ਯੂਰਪ ਤੇ ਅਮਰੀਕਾ 'ਚ ਆਪਣਾ ਸ਼ੇਅਰ ਖੋਣੇ ਜਾ ਰਹੇ ਹਾਂ। ਉਹਦਾ ਇੱਕ ਐਡੀਸ਼ਨਲ ਬੈਨੀਫਿਟ ਜਿਹੜਾ ਹੈ, ਉਹ ਗਵਰਨਮੈਂਟ ਇੰਡਸਟਰੀ ਨੂੰ ਦੇਵੇ ਤਾਂ ਕਿ ਅਸੀਂ ਐਕਸਪੋਰਟ ਦੇ ਵਿੱਚ ਜਿਹੜਾ ਹੈ ਕੰਪੀਟ ਕਰ ਸਕੀਏ। ਇੱਕ ਜਿਹੜਾ ਫਰੀਬੀਜ਼ ਹੈ, ਉਹਨੂੰ ਘਟਾਉਣਾ ਚਾਹੀਦਾ ਸਰਕਾਰ ਨੂੰ, ਕਿਉਂਕਿ ਉਹਦੀ ਜਗ੍ਹਾ ਜੇ ਇਨਫਰਾਸਟ੍ਰਕਚਰ 'ਚ ਪੈਸੇ ਆਉਣਗੇ, ਕਿਉਂਕਿ ਇੰਡੀਆ ਹਾਲੇ ਵੀ ਬਹੁਤ, ਜੇ ਅਸੀਂ ਯੂਰਪ ਜਾਂ ਬਾਕੀ ਡਿਵੈਲਪਡ ਕੰਟਰੀ ਦੀਆਂ ਗੱਲਾਂ ਕਰ ਲਈਏ, ਬਹੁਤ ਪਿੱਛੇ ਹੈ। ਉਹ ਜਿਹੜਾ ਅਸੀਂ ਪੈਸਾ ਫਰੀਬੀ 'ਚ ਵੰਡਦੇ ਪਏ ਨੇ, ਉਹਨਾਂ ਨੂੰ ਥੋੜ੍ਹਾ ਜਿਹਾ ਜ਼ਰੂਰਤ ਹੈ ਕਿਸੇ ਇਨਫਰਾਸਟ੍ਰਕਚਰ ਪ੍ਰੋਜੈਕਟਾਂ 'ਚ ਲਾਉਣ ਦੀ। ਫਿਰ MSME ਆ ਜਾਂਦੀ ਹੈ। MSME ਦਾ ਬਹੁਤ ਬੁਰਾ ਹਾਲ ਹੈ। 99.4% MSME ਹੈ, ਜਿੰਨਾ ਕਿ ਲਗਭਗ 7 ਕਰੋੜ ਇਹ ਇੰਡਸਟਰੀਆਂ ਬਣਦੀਆਂ ਨੇ, ਜਿਹੜੇ ਕਾਰੋਬਾਰ ਬਣਦੇ ਨੇ, ਇਹਦਾ budget ਜਿਹੜਾ ਸਿਰਫ 6000 ਕਰੋੜ ਦਾ, ਜਦ ਕਿ 13 ਕਰੋੜ ਜਿਹੜੇ ਕਿਸਾਨ ਹੈ, ਉਹਨਾਂ ਦਾ budget 3 ਲੱਖ ਕਰੋੜ ਦਾ। ਇਹ ਜਿਹੜਾ ਇੰਡਸਟਰੀ ਨਾਲ ਭੇਦਭਾਵ ਹੈ, ਇਹ ਖਤਮ ਹੋਣਾ ਚਾਹੀਦਾ। ਇੰਡਸਟਰੀ ਐਗਰੀਕਲਚਰ ਨਾਲ ਜ਼ਿਆਦਾ ਰੈਵਨਿਊ ਦਿੰਦੀ ਹੈ ਔਰ ਸੈਕੰਡ ਜਿਹੜੀ ਲਾਰਜੈਸਟ EMPLOYMENT create ਕਰ ਰਹੀ ਹੈ। ਜਿਹੜਾ ਡਿਫਰੈਂਸ ਹੈ, ਇਹਨੂੰ ਗਵਰਨਮੈਂਟ ਨੂੰ ਖਤਮ ਕਰਨਾ ਚਾਹੀਦਾ। ਔਰ ਦੂਸਰੀ ਗੱਲ ਹੈ ਕਿ ਕਈ ਤਰ੍ਹਾਂ ਦੇ, ਜਿੱਦਾਂ TDS ਲਾਤਾ, TCS ਲਾਤਾ। ਜਦੋਂ ਅਸੀਂ ਵਨ ਨੇਸ਼ਨ ਵਨ ਕੰਟਰੀ ਦੀ ਗੱਲ ਕੀਤੀ ਸੀ, ਅਸੀਂ ਕਿਹਾ ਸੀ ਵੀ ਅਸੀਂ ਸਾਰਾ ਕੁਝ ਇਹਦੇ ਵਿੱਚ ਲੈ ਕੇ ਆਵਾਂਗੇ। ਅੱਜ ਪੈਟਰੋਲ ਦੇ ਉੱਪਰ ਜਿਹੜਾ ਹੈ ਅਸੀਂ ਟੈਕਸ ਦਿੰਦੇ ਹਾਂ, ਉਹਦਾ ਕੋਈ ਬੈਨੀਫਿਟ ਨਹੀਂ ਮਿਲਦਾ। ਬਿਜਲੀ ਤੇ 20% ਦੀ ਐਕਸਾਈਜ਼ ਡਿਊਟੀ ਦਿੰਦੇ ਹਾਂ, ਬਾਕੀ ਟੈਕਸਿਸ ਦਿੰਦੇ ਹਾਂ, ਉਹਦਾ ਸਾਨੂੰ ਕੋਈ ਬੈਨੀਫਿਟ ਨਹੀਂ ਮਿਲਦਾ। ਜਦੋਂ ਵਨ ਨੇਸ਼ਨ ਵਨ ਟੈਕਸ ਦੀ ਗੱਲ ਕੀਤੀ ਸੀ, ਅੱਜ ਕਿਸੇ ਤੇ 28% ਹੈ, ਕਿਸੇ ਤੇ 5% ਹੈ, ਕਿਸੇ ਤੇ ਐਗਜ਼ੈਂਪਟਡ ਹੈ। ਉਹ ਇੱਕ ਵਨ ਨੇਸ਼ਨ ਵਨ, ਅਸੀਂ ਕਿਹਾ ਵੀ ਤੁਸੀਂ 10% ਇੱਕ ਫਲੈਟ ਰੇਸ਼ੋ ਬਣਾ ਕੇ ਉਹਦੇ ਚ ਲੈ ਆਓ ਔਰ ਕਿਸੇ ਨੂੰ ਚੁਭੇਗਾ ਨਹੀਂ, ਇਵੇਜ਼ਨ ਜਿਹੜੀ ਹੈ ਉਹ ਘਟ ਜਾਏਗੀ ਇਹਦੇ ਨਾਲ।
ਉਮੀਦ ਕੀ ਹੈ ਤੁਹਾਨੂੰ?
ਉਮੀਦ ਇਸ ਵਾਰ ਦੇਖੋ, ਗੱਲ ਇਹ ਹੈ ਕਿ ਸਰਕਾਰ ਨੂੰ ਆਪਣੇ ਆਪ ਨੂੰ ਸਾਬਿਤ ਕਰਨਾ ਤੇ ਇਹ budget ਹੀ ਉਹਨਾਂ ਕੋਲ ਆਖਰੀ ਮੌਕਾ ਹੈ ਜਿਹਦੇ 'ਚ ਉਹ ਕੁਛ ਨਾ ਕੁਛ ਇਸ ਤਰ੍ਹਾਂ ਦਾ ਇੱਕ ਪੋਜ਼ਿਟਿਵ ਮੈਸੇਜ ਦੇ ਸਕਦੇ ਹੈ ਕਿ ਉਹ ਇੰਡਸਟਰੀ ਦੇ ਨਾਲ ਹੈ। ਜੇ ਮੈਂ ਇੰਡਸਟਰੀ ਦੀ ਗੱਲ ਕਰਾਂ ਤਾਂ, ਕਿਉਂਕਿ ਪਿਛਲੇ ਕਈ ਬਜਟਾਂ ਦੇ ਵਿੱਚ ਕਈ ਚੀਜ਼ਾਂ ਇੱਦਾਂ ਦੀਆਂ ਰਹਿ ਗਈਆਂ, ਜਿੱਦਾਂ ਦੀ ਗੱਲ ਹੈ TCS ਹੈ, ਅਸੀਂ ਕਰੋੜਾਂ ਰੁਪਏ TCS ਜਿਹੜਾ ਹੈ ਉਹ ਸਰਕਾਰ ਨੂੰ ਹਮੇਸ਼ਾ ਦੇ ਦਿੰਦੇ ਹਾਂ ਔਰ ਉਹਦਾ ਫਾਇਦਾ ਕੋਈ ਨਹੀਂ ਹੈ। ਸਾਡਾ ਬਿਨਾਂ ਵਿਆਜ ਦਾ ਕਰੋੜਾਂ ਰੁਪਏ ਸਰਕਾਰ ਦੇ ਘਰਾਂ 'ਚ ਪਿਆ ਰਹਿੰਦਾ, ਜਿਹਦਾ ਸਾਨੂੰ ਕੋਈ ਇੰਟਰਸਟ ਨਹੀਂ ਮਿਲਦਾ।
ਜਦੋਂ ਅਸੀਂ GST ਲਾਇਆ, ਅਸੀਂ ਕਿਹਾ ਸੀ ਵਨ ਟੈਕਸ ਹੋਏਗਾ। ਵਨ ਟੈਕਸ ਦੇ ਵਿੱਚ ਤੁਹਾਡਾ TCS ਵੀ ਆ ਗਿਆ, TDS ਵੀ ਆ ਗਿਆ, ਐਕਸਾਈਜ਼ ਡਿਊਟੀ ਵੀ ਆ ਗਈ। ਇਹ ਸਾਰੀਆਂ ਚੀਜ਼ਾਂ ਖਤਮ ਕਰਕੇ ਉਹਨਾਂ ਨੂੰ ਵਨ ਟੈਕਸ ਕਰਨਾ ਜ਼ਰੂਰਤ ਹੈ, ਕਿਉਂਕਿ ਪੂਰੀ ਦੁਨੀਆ 'ਚ ਜਾਂ GST ਚੱਲ ਰਿਹਾ ਜਾਂ ਵੈਟ ਚੱਲ ਰਿਹਾ। ਜਿੱਥੇ ਟੈਕਸਿਸ ਨੇ, ਉੱਥੇ ਕੋਈ ਐਡੀਸ਼ਨਲ ਟੈਕਸਿਸ ਨਹੀਂ ਹੈ। ਈਵਨ ਕਈ ਕੰਟਰੀਜ਼ ਦੇ ਵਿੱਚ ਇਨਕਮ ਟੈਕਸ ਵੀ ਐਗਜ਼ੈਂਪਟਡ ਹੈ। ਔਰ ਇਸ ਕਰਕੇ ਗਵਰਨਮੈਂਟ ਨੂੰ ਚਾਹੀਦਾ ਕਿ ਹੌਲੀ ਹੌਲੀ ਜਿਹੜਾ ਪ੍ਰੋਸੈਸ ਹੈ, GST ਦੇ ਵਿੱਚ ਰੈਵਨਿਊ ਇੰਨਾ ਵਧ ਰਿਹਾ, ਹਰ ਮਹੀਨੇ ਜਿਹੜਾ ਹੈ 1.5-1.5, 2-2 ਲੱਖ ਕਰੋੜ ਰੁਪਏ ਦਾ ਰੈਵਨਿਊ ਆ ਰਿਹਾ ਸਾਨੂੰ। ਤੇ ਮੈਨੂੰ ਲੱਗਦਾ ਕਿ ਹੁਣ ਜਿਹੜਾ ਇਨਕਮ ਟੈਕਸ ਹੈ, ਉਹਨੂੰ ਥੋੜ੍ਹਾ ਜਿਹਾ ਉਸ ਤੋਂ ਬਾਹਰ ਆਉਣਾ ਚਾਹੀਦਾ ਇੰਡੀਆ ਨੂੰ।
ਜੀ, thank you ਜੀ। ਕੀ ਨਾਮ ਹੈ ਤੁਹਾਡਾ ਜੀ? ਇਧਰ।
ਮੇਰਾ ਨਾਮ ਰਾਮਪਾਲ ਤ੍ਰਿਖਾ ਜੀ।
ਇਧਰ ਜੀ।
ਹਾਂਜੀ।
ਜੀ, ਕੀ ਕਹਿਣਾ ਚਾਹੋਗੇ ਤੁਸੀਂ ਟੈਕਸ ਦੇ ਬਾਰੇ?
ਦੇਖੋ, as far as income tax ਦੀ ਜਿਹੜੀ ਸਲੈਬ ਹੈਗੀ ਹੈ, ਇਨਕਮ ਟੈਕਸ ਦੀ ਸਲੈਬ ਜਿਹੜੀ ਹੈ ਉਹ ਵਧਣੀ ਚਾਹੀਦੀ ਹੈ, ਕਿਉਂਕਿ ਜਿਸ ਤਰ੍ਹਾਂ ਮਹਿੰਗਾਈ ਬਹੁਤ ਵੱਧ ਚੁੱਕੀ ਹੈ, ਉਹਦੇ ਅਕੋਰਡਿੰਗ ਇਨਕਮ ਟੈਕਸ ਦੀ ਸਲੈਬ ਜਿਹੜੀ ਹੈ ਜੇ ਨਹੀਂ ਵਧੇਗੀ ਤਾਂ ਲੋਕਾਂ ਨੂੰ ਬੈਨੀਫਿਟ ਕਿੱਦਾਂ ਹੋਏਗਾ? ਜਿੰਨਾ ਲੋਕੀ ਟੈਕਸ ਪੇ ਕਰਨਗੇ, ਉਨਾ ਗਵਰਨਮੈਂਟ ਨੂੰ ਰੈਵਨਿਊ ਆਏਗਾ, ਰੈਵਨਿਊ ਆਏਗਾ ਤਾਂ ਡਿਵੈਲਪਮੈਂਟ ਹੋਏਗੀ ਕੰਟਰੀ 'ਚ। That's it.
ਉਮੀਦ ਕੀ ਹੈ ਤੁਹਾਨੂੰ?
ਉਮੀਦ ਇਹੀ ਹੈ ਕਿ ਗਵਰਨਮੈਂਟ ਬੈਸਟ ਕਰੇਗੀ। We expect more and more from government.
ਮੰਗ ਕੀ ਹੈ?
ਮੰਗ ਇਹੀ ਹੈ ਕਿ ਜੋ ਇਨਫਰਾਸਟ੍ਰਕਚਰ ਹੈ, ਇਹ ਤਦ ਹੀ ਵਧੇਗਾ ਅਗਰ ਰੈਵਨਿਊ ਵਧੇਗਾ। ਰੈਵਨਿਊ ਵਧੇਗਾ, ਉਹਦੇ ਸੋਰਸਸ ਜਿਹੜੇ ਹੈਗੇ ਆ, ਜੇ ਉਹ ਸਕਿਊਜ਼ ਹੋਈ ਜਾਣਗੇ ਤਾਂ ਕਿੱਦਾਂ ਇਨਫਰਾਸਟ੍ਰਕਚਰ ਵਧੇਗਾ ਜਾਂ ਕਿੱਦਾਂ ਡਿਵੈਲਪਮੈਂਟ ਹੋਏਗੀ ਕੰਟਰੀ ਦੀ?
ਉਹਦੇ ਵਿੱਚ ਜਿਹੜਾ ਤੁਸੀਂ ਬਾਹਰਲੇ ਦੇਸ਼ਾਂ ਤੋਂ ਤੇਲ ਮੰਗਾ ਰਹੇ ਹੋ, ਉਹਦੇ ਵਿੱਚ ਤੁਸੀਂ, ਮੈਂ ਕਿਰਪਾ ਕਰਕੇ ਬੇਨਤੀ ਹੈ ਕਿ ਜਿਹੜਾ ਤੁਸੀਂ ਤੇਲ ਮੰਗਾ ਰਹੇ ਹੋ, ਉਹਦੇ 'ਤੇ ਡਿਊਟੀ ਲਾਈ ਜਾਵੇ, ਤਾਂ ਕਿ ਜਿਹੜਾ ਸਾਡਾ ਘੱਟੋ ਘੱਟ ਨਹੀਂ 50 ਲੱਖ ਜਿਹੜੀ ਲੇਬਰ ਦਾ ਬੰਦਾ ਸਾਡਾ 50 ਲੱਖ ਘੱਟੋ ਘੱਟ, ਉਹ ਸਾਡਾ ਅੱਜ ਵਿਹਲਾ ਬੈਠਾ। ਮੈਂ ਮੋਦੀ ਸਾਹਿਬ ਨੂੰ ਬੇਨਤੀ ਕਰਨ ਲੱਗਿਆ ਕਿ ਜਿਹੜਾ ਕਰੂਡ ਆਇਲ ਆ ਰਿਹਾ, ਖਾਣ ਵਾਲਾ ਆਪਣਾ ਤੇਲ, ਸਰ੍ਹੋਂ ਦਾ ਤੇਲ ਜਾਂ ਆਪਣਾ ਬੜੇਵਿਆਂ ਦਾ ਤੇਲ, ਸਨਫਲਾਵਰ ਤੇਲ, ਉਹ ਅੱਜ ਮਿੱਲਾਂ ਸਾਰੀਆਂ ਬੰਦ ਪਈਆਂ ਨੇ। ਉਹ ਕਿਰਪਾ ਕਰਕੇ ਉਹਦੇ ਉੱਤੇ ਡਿਊਟੀ ਲਾਈ ਜਾਵੇ, ਪਾਮ ਆਇਲ 'ਤੇ ਡਿਊਟੀ ਲਾਈ ਜਾਵੇ, ਔਰ ਜਿਹੜਾ ਬਾਹਰੋਂ ਹੋਰ ਤੇਲ ਆ, ਮਲੇਸ਼ੀਆ ਤੋਂ ਤੇਲ ਆ ਰਿਹਾ, ਇੰਡੋਨੇਸ਼ੀਆ ਤੋਂ ਤੇਲ ਆ ਰਿਹਾ, ਉਹ 'ਤੇ ਡਿਊਟੀ ਲਾਈ ਜਾਵੇ। ਘੱਟੋ ਘੱਟ ਨਹੀਂ 25% ਉੱਤੇ ਡਿਊਟੀ ਲਾਈ ਜਾਵੇ, ਤਾਂ ਕਿ ਸਾਡੀ ਇੱਥੇ ਇੰਡਸਟਰੀ ਚੱਲ ਸਕੇ। ਤਾਂ ਕਿ ਮੋਦੀ ਸਾਹਿਬ, ਇਹ ਸਾਡੀ ਹੱਥ ਜੋੜ ਕੇ ਬੇਨਤੀ ਆ, ਕਿਰਪਾ ਕਰਕੇ ਤੇ ਮਿਹਰ ਕਰੋ। ਬਾਕੀ ਤੁਸੀਂ ਦੇਖੋ ਅੱਜ ਵਪਾਰ ਦਾ ਕੀ ਹਾਲ ਹੋਇਆ ਪਿਆ। ਤੁਸੀਂ ਘਰ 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 ਜਾ ਕੇ ਦੇਖੋ, ਲੇਬਰ ਦੇ ਬੰਦੇ ਜਿੰਨੇ ਵੀ ਨੇ ਵਿਹਲੇ ਬੈਠੇ ਨੇ। ਜਦੋਂ ਅਸੀਂ ਸਾਡੀ ਫੈਕਟਰੀ ਦੇ ਵਿੱਚ, ਇੱਕ ਇੱਕ ਫੈਕਟਰੀ ਦੇ ਵਿੱਚ ਲੁਧਿਆਣੇ ਸਾਡੇ ਕੋਲੇ 25-25, 30-30 ਬੰਦੇ ਕੰਮ, ਕਿਸੇ ਕੋਲੇ 50 ਬੰਦੇ ਕੰਮ ਕਰਦੇ ਆ, ਕਿਸੇ ਕੋਲੇ 25 ਬੰਦੇ ਕੰਮ ਕਰਦੇ ਆ। ਉਹ ਅੱਜ ਸਾਡੀ 25% ਇੰਡਸਟਰੀ ਚੱਲ ਰਹੀ ਆ। ਸਾਨੂੰ ਕੋਈ ਗੱਲ ਨਹੀਂ, ਅਸੀਂ ਤਾਂ GST ਭਰਦੇ ਆ, ਸਾਨੂੰ ਕੋਈ ਪਰਵਾਹ ਨਹੀਂ ਗੀ, ਅਸੀਂ GST ਘੱਟ ਭਰ ਦਿਆਂਗੇ, ਸਾਡੀ ਜਿਹੜੀ ਇਨਕਮ ਆ ਘੱਟ ਹੋ ਰਹੀ ਆ, ਇਸ ਕਰਕੇ ਗੌਰਮੈਂਟ ਨੂੰ ਵੀ ਘਾਟਾ ਇਹ। ਮੋਦੀ ਸਾਹਿਬ, ਇਹ ਤਾਂ ਤੁਸੀਂ ਦੇਖੋ, ਆਉਣ ਵਾਲੀ ਸਰਕਾਰ ਆ ਤੁਹਾਡੀ, ਹੁਣ ਇਲੈਕਸ਼ਨ ਵੀ ਆ ਗਏ ਅੱਗੇ, ਤੋ ਕਿਰਪਾ ਕਰਕੇ ਤੁਸੀਂ ਇਹ 'ਤੇ ਧਿਆਨ ਦਿੱਤਾ ਜਾਵੇ। ਸਾਡੀ ਇਹ ਉਮੀਦ ਆ ਜੀ, ਜਿਹੜਾ ਆਪਣਾ budget ਆ ਰਿਹਾ, ਉਹਦੇ ਉੱਤੇ ਜਿਹੜਾ ਕਰੂਡ ਆਇਲ ਆ, ਜਿਹੜਾ ਬਾਹਰੋਂ ਇੰਡੋਨੇਸ਼ੀਆ ਤੋਂ, ਮਲੇਸ਼ੀਆ ਤੋਂ ਤੇਲ ਆ ਰਿਹਾ, ਉਹਦੇ ਉੱਤੇ ਆਪਣਾ ਟੈਕਸ ਵਧਾਇਆ ਜਾਵੇ।
ਕੀ ਨਾਮ ਹੈ ਤੁਹਾਡਾ ਜੀ?
ਮੇਰਾ ਨਾਮ ਲਖਵਿੰਦਰ ਸਿੰਘ ਹੈ ਜੀ।
ਕੀ ਮੰਗ ਕਰਦੇ ਹੋ ਜੀ?
ਅਸੀਂ ਇਹ ਕਰਦੇ ਹਾਂ, ਮੋਦੀ ਸਾਨੂੰ budget ਹੈ ਅੱਜ ਜੀ, ਜੋ ਬਾਹਰੋਂ ਤੇਲ ਇੰਪੋਰਟ ਹੋ ਰਿਹਾ ਉਸ ਦੇ ਉੱਪਰ ਡਿਊਟੀ ਲੱਗੀ ਜਾਵੇ ਜੀ। ਆਇਲ ਮਿਲ ਸਾਰੀ ਇੰਡਸਟਰੀ ਇੰਡੀਆ ਦੀ ਚੱਲੇ ਔਰ ਸਾਡੇ ਨਾਲ ਲੁਧਿਆਣਾ ਦਾ ਵੀ ਪੂਰੀ ਇੰਡਸਟਰੀ ਚੱਲੇ ਜੀ। ਮੈਂ ਇੰਨੇ ਕਹਿਣਾ ਚਾਹੁੰਦਾ ਜੀ।
ਕੀ ਨਾਮ ਹੈ ਤੁਹਾਡਾ ਜੀ?
ਠੀਕ ਹੈ ਨਾ?
ਮੇਰਾ ਨਾਮ ਸੰਜੀਵ ਗਰਗ ਹੈ ਜੀ।
ਜੀ ਗਰਗ ਸਾਹਿਬ, ਕੀ ਕਹੋਗੇ ਤੁਸੀਂ budget ਨੂੰ ਲੈ ਕੇ, ਕੀ ਉਮੀਦਾਂ ਰੱਖਦੇ ਹੋ ਮੋਦੀ ਸਾਹਿਬ ਤੋਂ?
ਅਸੀਂ ਮੋਦੀ ਸਾਹਿਬ ਤੋਂ ਇਹੀ ਉਮੀਦ ਕਰਦੇ ਹਾਂ ਜੀ ਵੀ ਆਉਣ ਵਾਲੇ budget ਦੇ ਵਿੱਚ ਜਿਹੜੀ ਆਇਲ ਇੰਡਸਟਰੀ ਵੱਲ ਥੋੜ੍ਹਾ ਜਿਹਾ ਧਿਆਨ ਦਿੱਤਾ ਜਾਵੇ। ਆਪਣੀ ਲੋਕਲ ਇੰਡਸਟਰੀ, ਜਿਹੜੀ ਇੰਡੀਆ ਦੀ ਆਇਲ ਇੰਡਸਟਰੀ ਆ, ਪੂਰੀ ਤਰ੍ਹਾਂ ਇਸ ਟਾਈਮ ਫੇਲ ਹੋਈ ਪਈ ਹੈ। ਇੰਪੋਰਟਡ ਆਇਲ ਸਾਰੇ ਮਾਰਕੀਟ 'ਚ ਸੇਲ ਹੋ ਰਹੇ ਨੇ, ਕਿਉਂਕਿ ਲੋਕਲ ਮਾਰਕੀਟ ਨੂੰ ਕੋਈ ਪੜਤਾ ਨਹੀਂ ਲੱਗ ਰਿਹਾ। ਸਾਰੀਆਂ ਫੈਕਟਰੀਆਂ, ਮਸ਼ੀਨਰੀ ਵਾਲੀਆਂ ਫੈਕਟਰੀਆਂ ਜਾਂ ਆਇਲ ਪੈਕਿੰਗ ਵਾਲੀਆਂ ਫੈਕਟਰੀਆਂ, ਸਾਰੀ ਲੇਬਰ ਵਿਹਲੀ ਬੈਠੀ ਹੈ, ਟਰਾਂਸਪੋਰਟਰ ਵਿਹਲੇ ਬੈਠੇ ਹੈ ਜੀ। ਇਸ ਲਈ ਪਲੀਜ਼ ਇਹਦੇ ਉੱਤੇ ਡਿਊਟੀ ਲਗਾਈ ਜਾਵੇ ਇੰਪੋਰਟਡ ਆਇਲ ਦੇ ਉੱਤੇ, ਤਾਂ ਕਿ ਸਾਡੀ ਜਿਹੜੀ ਲੋਕਲ ਇੰਡਸਟਰੀ ਉਹਨੂੰ ਕੰਪੀਟ ਕਰ ਸਕੇ, ਉਹਨਾਂ ਦਾ ਮਾਲ ਵਿਕ ਸਕੇ ਮਾਰਕੀਟ 'ਚ ਤੇ ਸਾਰਿਆਂ ਨੂੰ ਗਰੋਥ ਮਿਲ ਸਕੇ।
ਇਹ ਸੀਗੇ ਸਨਅਤਕਾਰ। ਇਹਨਾਂ ਨੇ ਮੋਦੀ ਸਰਕਾਰ ਤੋਂ ਸਾਫ਼ ਤੌਰ ਮੰਗ ਹੈ ਕਿ ਅਗਰ ਇੰਡਸਟਰੀ ਨੂੰ ਬਚਾਉਣਾ ਹੈ ਤਾਂ ਉਹਨਾਂ ਦੇ ਫਾਇਦੇ ਦਾ ਜਿਹੜਾ budget ਪੇਸ਼ ਕਰਨਾ ਚਾਹੀਦਾ। ਸੰਜੀਵ ਰਾਜਪੂਤ, ABP Sanjha, Ludhiana.